ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਪਹੁੰਚੇ ਸੀ ਹਸਨਪੁਰ, ਜ਼ਿਲ੍ਹਾ ਲੁਧਿਆਣਾ, ਜਿੱਥੇ ਬਾਈ ਮਿੰਟੂ, ਆਪਣੇ ਗੁਰਪ੍ਰੀਤ ਬਾਈ ਮਨੁੱਖਤਾ ਦੀ ਸੇਵਾ ਜੋ ਸੰਸਥਾ ਚਲਾਉਂਦੇ ਨੇ, ਤੇ ਉੱਥੇ ਆਪਣੇ ਬਹਾਦਰ ਬਾਈ ਗੱਡੀ ਲੈ ਕੇ ਆਏ ਸੀ। ਅਸੀਂ 8-10 ਮੈਂਬਰ ਪਹੁੰਚੇ ਸੀ ਇੱਥੇ। ਇੱਥੇ ਬਹੁਤ ਵਧੀਆ ਲੱਗਿਆ, ਸੇਵਾ ਕਰਕੇ ਸਕੂਨ ਮਿਲਦਾ। ਇੱਥੇ ਆ ਕੇ ਅਸਲ 'ਚ ਪਤਾ ਲੱਗਦਾ ਬਈ ਵੀ ਲੋਕ ਕਿੰਨੇ ਦੁਖੀ ਨੇ, ਕੀ ਕਹਾਣੀ ਆ, ਕਿਵੇਂ ਬਾਈ ਮਿੰਟੂ ਕਿੰਨਾ ਕੁ ਸਾਂਭੀ ਜਾਂਦਾ ਬਾਈ ਇਕੱਲੇ ਹੀ, ਉਪਰਾਲਾ ਕੀਤਾ ਸੀ ਤੇ ਹੁਣ ਕਿੱਡਾ ਵੱਡਾ ਸਿਸਟਮ ਬਣ ਗਿਆ ਤੇ ਕਿੰਨੇ ਲੋਕਾਂ ਦੀ ਹੈਲਪ ਹੋ ਰਹੀ ਆ। ਜੋ ਮੰਦਬੁੱਧੀ ਜੀਵ ਆ, ਕੋਈ ਦਿਮਾਗੀ ਪਰੇਸ਼ਾਨੀ ਆ, ਇੱਥੇ ਉਹਨਾਂ ਦੀ ਮੈਡੀਸਨ ਮਿਲਦੀ ਆ। ਬਹੁਤ ਲੋਕਾਂ ਦੀ ਇੱਥੇ ਦਵਾਈ ਚੱਲ ਰਹੀ ਆ, ਜੋ ਵਧੀਆ ਤਰੀਕੇ ਨਾਲ ਇਲਾਜ ਹੋ ਰਿਹਾ। ਤੇ ਇੱਥੇ ਟੌਪ ਟੌਪ ਦੇ ਡਾਕਟਰ ਪਹੁੰਚਦੇ ਨੇ। ਮਹੀਨੇ ਦੇ ਵਿੱਚ ਦੋ ਕੈਂਪ ਹੁੰਦੇ ਨੇ। ਕੈਂਪ ਦੇ ਵਿੱਚ ਬਹੁਤ ਟੌਪ ਦੇ ਡਾਕਟਰ ਬਹਿੰਦੇ ਨੇ, ਜੋ ਚੰਗੀ ਡਿਗਰੀ ਦੇ ਚੰਗੇ ਮਾਹਰ ਡਾਕਟਰ ਨੇ ਲੁਧਿਆਣੇ ਦੇ।